ਨਾਮ ਆ ਜੀ ਆਪਣਾ?
ਭਾਈ ਸੌਰਵ।
ਭਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਜਲੰਧਰ ਦਾ।
ਭਾਈ, ਕਿੱਥੇ ਆਏ ਸੀ ਤੇ ਕੀ ਹੋਇਆ ਹੈ?
ਯਮੀ ਬਾਈਟ ਰਵਿਦਾਸ ਚੌਂਕ ਨਿਊਡਲ ਖਾਣ ਆਏ ਸੀ ਆਪਣੇ ਬ੍ਰਦਰ ਦੇ ਨਾਲ। ਠੀਕ ਹੈ ਜੀ, ਇੱਥੇ ਕੋਈ ਨਿਊਡਲ ਦੇ ਦੋ ਸਪੂਨ ਖਾਦੇ ਆ, ਉਹਦੇ ਵਿੱਚੋਂ ਸੁੰਡੀ ਨਿਕਲੀ ਹੈ।
ਅੱਛਾ ਜੀ।
ਜਦੋਂ ਆਪਾਂ ਸਟਾਫ ਨੂੰ ਕਿਹਾ, ਸਟਾਫ ਉਹ ਪਲੇਟ ਚੱਕ ਕੇ ਲੈ ਗਿਆ ਤਾਂ ਕਹਿੰਦਾ ਸੌਰੀ।
ਤੁਹਾਡੀ ਜਿਹੜੇ ਓਨਰ ਆ, ਉਹਨਾਂ ਨਾਲ ਗੱਲ ਹੋਈ ਕੋਈ?
ਓਨਰ ਹੈ ਨਹੀਂ ਗੇ, ਕਹਿੰਦੇ ਓਨਰ ਹੈ ਨਹੀਂ।
ਅੱਛਾ ਜੀ, ਤੇ ਹੁਣ ਤਾਂ ਤੁਹਾਡੀ ਦੁਬਾਰਾ ਕੋਈ ਗੱਲ ਹੋਈ ਇਹਨਾਂ ਨਾਲ ਕੋਈ ਜਾਂ ਕੋਈ ਇਹਨਾਂ ਨਾਲ ਕੋਈ ਤੁਹਾਡੇ ਨਾਲ
ਕੁਛ ਨਹੀਂ, ਉਹਨਾਂ ਨੇ ਅੰਦਰ ਕੋਈ ਉਹ ਰੱਖਿਆ ਆਪਣਾ ਬਾਊਂਸਰ, ਉਹਨੇ ਚੱਕ ਕੇ ਬਾਹਰ ਕੱਢ ਦਿੱਤਾ, ਕਹਿੰਦੇ ਬਾਹਰ ਜਾਓ ਜੀ।
ਮਤਲਬ ਕਿ ਤੁਹਾਡੇ ਨਾਲ ਬਦਸਲੂਕੀ ਕੀਤੀ ਗਈ। ਤੁਸੀਂ ਪੁਲਿਸ ਨੂੰ ਫੋਨ ਕੀਤਾ ਹੁਣ ਤੱਕ?
ਪੁਲਿਸ ਨੂੰ ਮੈਂ ਅਜੇ ਫੋਨ ਕੀਤਾ ਨਹੀਂ ਹੈ, ਹੁਣ ਮੈਂ ਕਰਨ ਲੱਗਾ।
ਹਾਂਜੀ, ਕਰੋ ਫੋਨ।
ਮੈਂ ਤਾਂ ਹਾਰ ਕੇ ਇਹੀ ਕਰੂੰਗਾ ਪੁਲਿਸ ਨੂੰ ਫੋਨ। ਉਹਨਾਂ ਨੇ ਪਲੇਟਾਂ ਪਲੂਟਾਂ ਸਭ ਚਕਾਤੀਆਂ ਆਪਣੇ ਬੰਦਿਆਂ ਨੂੰ ਦਬਕੇ ਮਾਰ ਕੇ ਕਿ ਚੱਕੋ ਚੱਕੋ, ਇੱਥੋਂ ਚੱਕੋ।
ਨਹੀਂ ਸਰ, ਕਾਫੀ ਵਾਰੀ ਤੁਹਾਡੇ ਨਾਲ ਗੱਲਬਾਤ ਕਰਨ ਦੀ ਵੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ।
ਕੋਈ ਗੱਲਬਾਤ ਨਹੀਂ ਹੋਈ, ਕਿੰਨਾ ਕੋਈ ਗੱਲਬਾਤ?
ਨਹੀਂ, ਜਿਹਦਾ ਬਾਊਂਸਰ ਵਗੈਰਾ ਤੁਹਾਡੇ ਨਾਲ ਗੱਲਬਾਤ ਕਰ ਰਹੇ
ਉਹ ਤਾਂ ਧੱਕੇ ਮਾਰ ਰਹੇ ਸੀ, ਉਹ ਕਹਿੰਦੇ ਚਲੋ ਜਾਓ ਬਾਹਰ ਤੁਸੀਂ। ਕਹਿੰਦਾ ਹੰਗਾਮਾ ਨਾ ਕਰੋ, ਜਾਓ। ਮੈਂ ਇਹ ਕਹਿ ਰਿਹਾ ਜੇ ਅੱਜ ਮਹੀਨਾ ਹੋ ਰਿਹਾ ਅੰਦਰ, ਜੇ 100 ਬੰਦਾ ਬੈਠਾ ਤਾਂ 100 ਨਾਲ ਵੀ ਹੋ ਸਕਦਾ ਇਹ ਚੀਜ਼ ਜੀ। ਜੇ ਮੈਂ ਪੈਸੇ ਦੇ ਕੇ ਚੀਜ਼ ਖਾ ਰਿਹਾ ਹੈਗਾ, ਜੇ ਮੇਰੇ ਨਾਲ ਇਹ ਚੀਜ਼ ਹੋ ਸਕਦੀ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਨਾ ਇਹ ਚੀਜ਼। ਤੇ ਕੱਲ ਨੂੰ ਜੇ ਕੋਈ ਪ੍ਰੋਬਲਮ ਆਂਦੀ ਹੈ ਜਾਂ ਬਿਮਾਰ ਹੁੰਦਾ ਵਾ, ਉਹ ਕੌਣ ਜ਼ਿੰਮੇਵਾਰ ਹੈਗਾ? ਯਮੀ ਬਾਈਟ ਜ਼ਿੰਮੇਵਾਰੀ ਚੱਕਦਾ ਇੰਨੇ ਬੰਦਿਆਂ ਦੀ? ਕਿ ਇਹਨਾਂ ਦੇ ਜਿਹੜੇ ਸ਼ੈਫ ਆ ਬਣਾਉਂਦੇ ਆ, ਉਹ ਬਣਾਉਣ ਲੱਗੇ ਦੇਖਦੇ ਨਹੀਂ ਹੈਗੇ ਕੀ ਪਾ ਰਹੇ ਆ, ਕੀ ਨਹੀਂ ਪਾ ਰਹੇ।
ਇੱਕ ਵਾਰੀ ਫੇਰ ਦਿਖਾ ਦਿਓ।
ਮੀਡੀਆ ਕਰਮਚਾਰੀ ਦੁਬਾਰਾ ਆਏ ਨੇ, ਕਰਦੇ ਕੋਈ ਦਿਖਾ ਦਿਓ।
ਠੀਕ ਹੈ, ਇਹ ਕਰ ਰਹੇ ਆ।
ਨਹੀਂ, ਕਾਫੀ ਨਾਮੀ ਰੈਸਟੋਰੈਂਟ ਹੈ, ਕਾਫੀ ਨਾਮ ਆ ਭਾਜੀ, ਕਾਫੀ।
ਇੱਕ ਪਰਿਵਾਰ ਜਿਹੜਾ ਇੱਥੇ
ਪਹੁੰਚਦਾ ਹੈ, ਖਾਣ ਪੀਣ ਲਈ ਪਹੁੰਚਦਾ ਹੈ, ਤਾਂ ਉਸ ਤੋਂ ਬਾਅਦ
ਕਾਰਗੋ ਕੈਂਪ।
ਆ ਚੈੱਕ ਕਰਾਓ ਯਾਰ, ਕੀ ਹੈ ਇਹ? ਆ ਦੇਖਿਓ ਯਾਰ, ਕੀ ਹੈ ਇਹ?